ਕੋਹਲੀ ਐਮਐਲਏ ਕਹਿੰਦਾ ਪੈਸੇ ਲੈ ਲਓ, ਐਮਐਲਏ ਰਜੀਤਪਾਲ ਕਹਿੰਦਾ ਕਹਿੰਦੇ ਪੈਸੇ ਲੈ ਲਓ, ਆਪਣਾ ਮਹੱਲਾ ਚੜਾ ਦਿਓ। ਨੱਬੇ ਲੱਖ ਦੀ ਪ੍ਰਾਪਰਟੀ ਪਾਈ ਹੈ ਹਰਜੀਤਪਾਲ ਕੋਹਲੀ ਨੇ, ਨੱਬੇ ਲੱਖ ਦੀ ਪ੍ਰਾਪਰਟੀ ਪਾਈ ਹੈ। ਉੱਥੇ ਦੋ ਸਾਡੇ
ਸੋ ਸੋ ਪ੍ਰਸ਼ਾਸਨਿਕ ਅਧਿਕਾਰੀ ਅੱਗੇ ਵਧ ਰਹੇ ਨੇ। ਸੋ ਇਹ ਵੀ ਦੇਖਣਾ ਹੋਊਗਾ ਕਿ ਕਿਸ ਤਰ੍ਹਾਂ ਦਾ
ਜਾਣਾ ਕਿਤੇ ਤੁਹਾਡਾ ਬੱਚੇ ਵੀ ਕਿਹੜੇ ਬੇਘਰ ਤੋਂ ਘਰ ਬੇਘਰ ਹੋ ਜਾਣਾ। ਮੈਨੂੰ ਆਪਣੇ ਘਰ ਤੇ ਜਾਣ, ਇੱਕ ਮਿੰਟ, ਮੈਨੂੰ ਜਾਣ ਦੋ ਆਪਣੇ ਘਰ। ਨਹੀਂ ਜਾਣਾ, ਮੈਨੂੰ ਆਪਣੇ ਘਰ ਜਾ। ਮੇਰੇ ਘਰ ਨਾਲ ਗੱਲ ਕਰਵਾ ਲੈ। ਮੈਂ ਕਿੱਧਰ ਰਲਾਂਗੇ ਰੱਬਾ, ਮੇਰੇ ਬੱਚੇ ਕਿੱਥੇ ਰੁਲਣਗੇ? ਮੈਂ ਕਿੱਥੇ ਜਾਵਾਂਗੀ? ਮੇਰੇ ਬੱਚੇ ਕਿੱਥੇ ਜਾਣਗੇ? ਮੈਨੂੰ ਗੱਲ ਇਹ ਕੋਹਲੀ ਦਾ ਕਿਹੜਾ ਬੱਚਾ ਮਰ ਜਾਣਾ। ਇਹ ਸਾਨੂੰ ਕੋਈ ਨਹੀਂ ਤੰਗ ਕਰਦਾ, ਕਿਹੜਾ ਕੋਹਲੀ ਦਾ ਬੱਚਾ ਮਰ ਜਾਣਾ। ਐਮਸੀ ਦਾ ਕਿਹੜਾ ਪੱਟ ਟੁੱਟ ਜਾਣਾ, ਇਹਦਾ ਬੱਚਾ ਕਿਹੜਾ ਬਾਹਰ ਹੀ ਮਰ ਜਾਣਾ। ਇਹਦਾ ਬੱਚਾ ਐਮਸੀ ਦਾ ਕਿਹੜਾ ਬੇੜਾ ਗਰਕ ਹੋ ਜਵੇ, ਐਮਸੀ ਮਰ ਜਾਵੇ ਕਿਤੇ। ਐਮਸੀ ਐਮਸੀ ਨੇ ਕਰਿਆ, ਐਮਸੀ ਨੇ ਕਰਿਆ, ਐਮਸੀ ਨੇ ਇਹ ਬਸ ਸਾਨੂੰ ਬਦਨਾਮ ਕਰਿਆ। ਲੋਨ ਚੱਕ ਚੱਕ ਕੇ ਮੈंने ਆਪਣੇ ਘਰ ਬਣਾਏ ਨੇ। ਇਹ ਲੇਡੀਜ਼ ਲੋਨ ਚੱਕਰਾ ਕਰਾ ਕੇ ਆਪਣੇ ਘਰ ਬਣਾਏ ਨੇ। ਇਹ ਗਰੀਬ ਮਾਂ ਸਾਨੂੰ ਚਿੱਟੇ ਦਾ ਬਦਨਾਮ ਕਰਦਾ। ਇਹ ਆਪ ਵਪਾਰ ਕਰਦਾ ਹੈ, ਚਿੱਟੇ ਦਾ ਕੰਮ ਭਗਵੰਤ ਮਾਨ ਨੇ ਆਪ ਕਰਿਆ। ਮੈਨੂੰ ਆਪਣੇ ਘਰ ਜਾਣ ਦਿਓ।
ਲਾ ਪਿੱਛੇ ਆ ਜਾ।
ਬੜਾ ਤਣਾਅਪੂਰਨ ਮਾਹੌਲ ਜਿਹੜਾ
ਪਿੱਛੇ ਆ ਜਾ।
ਤੇਲ ਪਾ ਲਿਆ, ਤੇਲ ਪਾ ਲਿਆ ਜੀ, ਤੇਲ ਪਾ ਲਿਆ, ਤੇਲ ਪਾ ਦਿੱਤਾ ਗਿਆ ਮੁੰਡੇ ਤੇ। ਦੇਖੋ, ਲਾਈਵ ਤਸਵੀਰਾਂ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਆਹ ਦੇਖੋ, ਸਾਰੇ ਆਪਣੇ ਕਬਜ਼ੇ ਨੂੰ ਲੈ ਕੇ ਨਾਲ ਸਵਾਰੀਆਂ ਨੂੰ ਚੜਵਾਏ ਹੋਏ ਨੇ। ਤਾਂ ਇਹਨਾਂ ਦੇ ਉੱਪਰ ਇੱਕ ਨੌਜਵਾਨ ਵੱਲੋਂ ਤੇਲ ਪਾ ਕੇ ਆਪਣੇ ਉੱਪਰ
ਪਿੱਛੇ ਆ ਜਾ ਲਵ।
ਕੋਈ ਸਰਕਾਰ ਬਣਾ ਕੇ ਜਾਂਦੀ ਹੈ ਜੀ, ਉਹ ਜਾੜ ਕੇ ਜਾ ਰਹੇ ਨੇ ਸਾਨੂੰ ਇਹ
ਧੱਕਾ ਕਰ ਰਹੇ ਨੇ।
ਮੇਰੇ ਘਰ ਦੇ ਨਾਲ ਗੱਲ ਕਰਵਾਉਂਦਾ।
ਇੱਧਰ ਆ ਰਿਹਾ, ਇੱਥੇ ਆ ਰਿਹਾ, ਸਮਾਨ ਕੱਢ ਰਿਹਾ, ਆ ਰਿਹਾ ਸਮਾਨ, ਉਹ ਕੱਢੀ ਜਾਂਦੇ
ਮੇਰੇ ਘਰ ਦੀ ਸੌ ਚੀਜ਼ ਪਈ ਹੈ, ਮੈਂ ਆਪਣੇ ਘਰ ਜਾ ਕੇ ਕੱਢ
ਆ ਰਹੀ, ਇੱਥੇ ਆ ਰਹੀ ਹੈ ਸਾਰਾ।
ਆ ਮੈਂ ਨਜਾਇਜ਼ ਕਰ ਰਿਹਾ ਗਰੀਬਾਂ ਦਾ। ਆ ਭਗਵੰਤ ਮਾਨ ਦੇ ਪੈਸੇ ਖਤਮ ਹੋ ਗਏ, ਧਾਰ ਕੇ ਜਗ੍ਹਾ ਦੇ ਕਬਜ਼ੇ ਕਰ ਰਿਹਾ। ਭਗਵੰਤ ਮਾਨ ਦੇ ਪੈਸੇ ਖਤਮ ਹੋ ਗਏ, ਧਾਰ ਕੇ ਲੋਕਾਂ ਦੀ ਜਗ੍ਹਾ ਦੇ ਕਬਜ਼ੇ ਕਰਕੇ ਤੇ ਸ਼ੋਰੂਮ ਬਣਾ ਲੈਣਾ ਹੈ। ਨੱਬੇ ਨੱਬੇ ਲੱਖ ਰੁਪਏ ਦਾ ਠੇਕੇ ਬਣਾ ਕੇ ਅੱਗੇ ਵਪਾਰ ਕਰਨਾ ਚਾਹੁੰਦਾ ਹੈ। ਕੀ ਗੱਲ, ਉਹਦੀ ਕਮਾਈ ਨੂੰ ਘਾਟਾ ਪੈ ਗਿਆ? ਮੈਂ ਤਾਂ ਕਹਿੰਦਾ ਉਹਦੀ ਧੀ ਮਰੇ, ਉਹਦਾ ਟੱਬਰ ਮਰ ਜਾਏ ਕਿਤੇ। ਮੈਂ ਬੜਾ ਕਿੱਥੇ ਬੜਾ ਪਤਾ ਨਿੱਕੇ ਨਿੱਕੇ ਬੱਚੇ ਰੁੱਲ ਜਾਣੇ ਆ।
ਉਹ ਗਿਰਨੀ ਕੰਧ ਪਿੱਛੇ।
ਸਨੋਰੀ ਅੱਡੇ ਜਿਹੜੀ ਹੈ, ਜਿੱਥੇ ਕਿ ਵੱਖ-ਵੱਖ ਵਿਭਾਗਾਂ ਵੱਲੋਂ ਇਸ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਗਿਆ ਹੈ। ਚਾਹੇ ਨਗਰ ਨਿਗਮ ਦੀ ਗੱਲ ਕਰੀਏ, ਚਾਹੇ ਕੋਈ ਇਹਨੂੰ ਵੀ ਪਿੱਛੇ ਕੋਈ ਇੰਸ਼ੋਰੈਂਸ ਨਹੀਂ ਤੇਰੀ, ਤੇਰੀ ਇੰਸ਼ੋਰੈਂਸ ਵੱਖਰੀ ਹੈ ਕੋਈ। ਪਿੱਛੇ ਆ ਜਾ, ਉੱਪਰ ਗਿਰ ਜੂਗਾ। ਪਿੱਛੇ ਆ ਜਾ, ਪਿੱਛੇ ਆ ਜਾ।
ਆਸ਼ੂ, ਪਿੱਛੇ ਆ ਜਾਓ ਯਾਰ।
ਆ ਗਈ, ਹੁਣ ਤਾਂ ਆ ਗਈ ਯਾਰ। ਇਹਨੂੰ ਖਿੱਚਦੇ ਪਿੱਛੇ। ਓਏ ਆ ਆ ਬੋਰੀਆਂ ਚੱਕ ਕੇ ਤੈਨੂੰ ਕਰਦੇ ਆ, ਦੇਖ ਲਈ ਤਾਰ ਨਾ ਲੱਗ ਜੇ। ਸੁਖਿੰਦਰ, ਚਲਾ ਜਾ ਵੀਰੇ ਤੂੰ। ਆ ਸਾਰੇ ਉਰੇ ਆ ਜਾ, ਆ ਕੁੜੀਆਂ ਉਰੇ ਆ, ਸਾਰੇ ਕੁੜੀਆਂ ਉੱਥੇ ਖੜੇ ਕੀ ਕਰ ਰਹੇ ਹੋ?
ਸਰ, ਅੱਗੇ ਜਾ ਉੱਧਰ।
ਇੱਥੇ ਹੀ ਖੜ ਕਰ ਇੱਥੇ ਹੀ ਸ਼ਾਟ ਬਣਨਗੇ।
ਅੱਗੇ ਆ ਜਾ, ਆ ਸਾਰੀ ਫੋਰਸ ਅੱਗੇ ਆ ਜਾ, ਅੱਗੇ ਆ ਜਾ ਕੁੜੀਆਂ ਸਾਰੀਆਂ।
ਕਿੰਨੇ ਵੱਡੇ ਵੱਡੇ ਬੂਫਰ ਰੱਖੇ ਪਏ ਦੇਖ ਰਹੇ ਨੇ।
ਸਾਡੇ ਨਾਲ ਗਰੀਬਾਂ ਨਾਲ ਧੱਕਾ ਹੋ ਰਿਹਾ, ਧੱਕਾ ਧੱਕਾ। ਪਤਾ ਹੀ ਕਰਦੇ ਬੈਠੇ ਨੇ ਆ। ਕੋਈ ਸਰਕਾਰ ਬਣਾ ਕੇ ਜਾਂਦੀ, ਸਾਨੂੰ ਉਜਾੜ ਕੇ ਜਾ ਰਹੇ ਨੇ। ਅੱਗੇ ਵੋਟ ਨਹੀਂ ਮਿਲਣੀ,
ਕੋਹਲੀ ਸਾਡਾ ਬੇਫਲੂ ਧੱਕਾ ਕਰੀ ਜਾ ਰਹੀ ਕਿ ਬੇਬਸੱਤ ਸੰਤਾਲੀ ਦੇ ਬੈਠ ਕਰਕੇ ਬੇਫਲੂ ਧੱਕਾ ਕਰੀ ਜਾ ਰਹੀ।
ਵੋਟ ਨਹੀਂ
ਸਾਨੂੰ ਪਰੇਸ਼ਾਨ ਕੀਤੇ, ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ
ਬਹੁਤ ਬੁਰਾ ਹਾਲਾਤ ਨੇ, ਸਵੇਰ ਦੇ ਬੱਚੇ ਸਾਡੇ ਭੁੱਖੇ ਮਰ ਜਾਂਦੇ।
ਅਸੀਂ ਬੇਨਤੀ ਕਰਦੇ ਹਾਂ।
ਤਾਂ ਮੁਹੱਲੇ ਵਾਸੀ ਨੇ ਜਿਹੜੇ ਕਿ ਕਬਜ਼ਾ ਜਿਹੜੇ ਪੁਰੇ ਪੁਰਾਣੇ ਬੈਠੇ ਨੇ, ਅਸੀਂ ਕਹਿੰਦੇ ਪੁਰਾਣੇ ਬੈਠੇ ਨੇ, ਸੋ ਅੱਜ ਲੋਕਾਂ ਦਾ ਪੂਰਾ ਰੋਸ ਹੈ, ਰੋਸ ਹੈ ਜਿਹੜਾ ਜ਼ਾਹਿਰ ਕੀਤਾ ਜਾ ਰਿਹਾ। ਤੁਸੀਂ ਜਿਹੜੇ ਮਾਂ ਬੋਲੀ ਪੰਜਾਬੀ ਟੀਵੀ ਦੇ ਉੱਤੇ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਸਨੌਰੀ ਅੱਡੇ ਤੋਂ ਪ੍ਰਸ਼ਾਸਨਿਕ।
ਇਹਦਾ ਬੜਾ ਖਤਰਨਾਕ
ਆਹ ਉਹ ਘਰ ਹੈ ਜਿਹਦੇ ਉੱਪਰ
ਤਾਂ ਆਹ ਘਰ ਆ ਉਹ ਜਿਸ ਨੂੰ ਅੱਜ ਤੋੜਿਆ ਜਾ ਰਿਹਾ ਹੈਗਾ। ਵੱਡੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਸਿੱਟਾ ਸ਼ਹਿਰ ਤੋਂ।
ਨਸ਼ਾ ਬਹਾਨਾ ਲਾ ਕੇ ਸਾਡੇ ਗਰੀਬਾਂ ਕਰ ਰਹੇ ਨੇ।
ਇੱਧਰ ਆ ਜਾ ਬੇਟਾ। ਬੱਚਾ ਦਿਖ ਰਿਹਾ, ਬੱਚਾ ਨਹੀਂ ਦਿਖਾ।
ਸਾਡੇ ਪੜੋਤੇ, ਸਾਡੇ ਖਾਨਦਾਨ ਦੀ ਇੱਜ਼ਤ ਆ ਗਈ। ਇਹ ਸਾਡੇ ਜਿੰਨਾ ਬਹਾਨੇ ਲਾ ਲਾ ਕੇ ਸਾਨੂੰ ਬਦਨਾਮ ਕਰ ਰਹੇ ਨੇ। ਇਹ ਭਗਵੰਤ ਮਾਨ ਸਾਡੇ ਨਾਲ ਬੇਈਮਾਨੀ ਕਰ ਰਹੇ ਨੇ। ਇੱਥੇ ਸਾਡੇ ਬੱਚੇ ਉਹ ਕਰ ਰਹੇ ਨੇ। ਮੈਂ ਆਪਣੇ ਘਰ ਦੀ
ਆਪਣਾ ਵਿਰੋਧ ਦਿਖਾਣਗੇ।
ਇੱਕ ਇੱਕ ਮਿੰਟ ਸਰ, ਆਈਡੀ ਮਾੜੀ ਨੀਚੇ ਕਰਨਾ।
ਸਰ ਮੈਂ
ਨੀਵਾਂ ਕਰੋ ਫੇਸ।
ਖੋਲੀ ਸਰ ਆਈਡੀ।
ਹਾਂਜੀ ਸਰ।
ਯਾਰ ਆਈਡੀ।
ਸਰ, ਮੈਂ ਇੱਕ ਗੱਲ
ਭਾਜੀ, ਆਈਡੀ ਚ ਆ ਰਹੀ ਹੈ।
ਹਿਮਾਂਸ਼ੂ, ਕੀ ਕਰ ਰਿਹਾ?
ਹਾਂਜੀ ਸਰ, ਇਹ ਕੁਝ ਪ੍ਰਾਪਰਟੀਆਂ ਔਰ ਇਲੀਗਲ ਕੰਸਟਰਕਸ਼ਨਸ ਕਾਰਪੋਰੇਸ਼ਨ ਨੇ ਔਰ ਪੀਡਬਲਯੂਡੀ ਨੇ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇ। ਇਹਨਾਂ ਨੇ ਬਕਾਇਦਾ ਪੁਲਿਸ ਤੋਂ ਫੋਰਸ ਮੰਗੀ ਹੈ। ਡਿਊਟੀ ਮੈਜਿਸਟ੍ਰੇਟ ਆਏ ਹੋਏ ਨੇ। ਲਾਅ ਆਫ ਲੈਂਡ ਜਿਹੜਾ ਹਮੇਸ਼ਾ ਪ੍ਰਵੇਲ ਕਰਦਾ, ਆਪਾਂ ਦੇਖਦੇ ਹਾਂ ਕਿ ਆਨਰੇਬਲ ਹਾਇਰ ਕੋਰਟਸ ਵੀ ਹਮੇਸ਼ਾ ਕਹਿੰਦੀਆਂ ਨੇ ਕਿ ਲਾਅ ਆਫ ਲੈਂਡ ਪ੍ਰਵੇਲ ਕਰੇਗਾ ਔਰ ਐਸ ਪਰ ਲਾਅ ਜਿਹੜੀਆਂ ਕੰਸਟਰਕਸ਼ਨਸ ਠੀਕ ਨੇ, ਉਹ ਠੀਕ ਜਾਣਗੀਆਂ।
ਹਿਮਾਂਸ਼ੂ ਭਾਜੀ, ਆਈਡੀ ਨੀਚੇ ਕਰੋ ਯਾਰ।
ਇਸੇ ਤਰ੍ਹਾਂ ਹੀ, ਇੱਕ ਮਿੰਟ ਸਰ, ਹੁਣੇ ਸਵਾਲ ਦਾ ਜਵਾਬ। ਇਸੇ ਦੇ ਵਿੱਚ ਹੀ ਸਰ, ਆ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ, ਇਹਨਾਂ ਚੋਂ ਕੁਝ ਘਰ ਜਿਹੜੇ ਨੇ ਉਹ ਡਰੱਗ ਜਿਹੜੇ ਸਮਗਲਰਸ ਦੇ ਨੇ, ਉਹਨਾਂ ਤੇ ਦਸ ਦਸ ਗਿਆਰਾਂ ਗਿਆਰਾਂ ਮੁਕੱਦਮੇ ਵੀ ਨੇ ਤੇ ਬੜੇ ਸਟਰੋਂਗ ਤਰੀਕੇ ਨਾਲ ਕਿਹਾ ਜਾ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਕਲੀਅਰ ਇੰਸਟਰਕਸ਼ਨ ਹੈ ਕਿ ਜਿਹੜਾ ਵੀ ਬੰਦਾ ਡਰੱਗ ਟ੍ਰੇਡ ਦੇ ਵਿੱਚ, ਡਰੱਗ ਪੈਡਲਿੰਗ 'ਚ, ਡਰੱਗ ਸਮਗਲਿੰਗ 'ਚ, ਚਾਹੇ ਉਹ ਸਮਗਲਿੰਗ ਕਰਦਾ, ਚਾਹੇ ਪੈਡਲਿੰਗ ਕਰਦਾ, ਚਾਹੇ ਉਹ ਥੱਲੇ ਜਿਹੜਾ ਉਹਨੇ ਪੁਆਇੰਟਸ ਬਣਾਏ ਹੋਏ ਨੇ, ਸੇਲ ਪੁਆਇੰਟਸ, ਜਿੱਥੋਂ ਲੋਕਾਂ ਦੇ ਬੱਚੇ ਆਉਂਦੇ ਨੇ, ਆ ਕੇ ਡਰੱਗਸ ਲੈ ਕੇ ਜਾਂਦੇ ਨੇ, ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਦਿੱਤਾ ਜਾਊਗਾ ਇਸ ਗੱਲ ਨੂੰ ਲੈ ਕੇ ਕਿ ਜੇ ਕੋਈ ਵੀ ਗਲਤ ਕੰਮ ਦੇ ਵਿੱਚ ਇਨਵੋਲਵ ਹੈ ਔਰ ਉਸ ਡਰੱਗ ਮਨੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕੰਸਟਰਕਸ਼ਨ, ਕੋਈ ਇਨਕਰੋਚਮੈਂਟ ਜਾਂ ਕੋਈ ਇਲੀਗਲ ਐਕਟੀਵਿਟੀ ਕਰੇਗਾ, ਤਾਂ ਉਹਦੇ ਮੁਤਾਬਕ ਐਸ ਪਰ ਲਾਅ ਔਰ as per law that that will prevail.
Sir, ਕਿੰਨੇ ਕੁ ਮਕਾਨ ਹੋਣਗੇ? ਕਿੰਨੇ ਕੁ ਮਕਾਨ ਹੈ?
ਬਿਲਕੁਲ ਸਰ, ਇਹਨਾਂ ਚੋਂ ਦੋ ਫੈਮਿਲੀਜ਼ ਤੇ ਪ੍ਰੋਪਰ ਆਇਡੈਂਟੀਫਿਕੇਸ਼ਨ ਹੈ ਜੀ।
ਯਾਰ ਹਿਮਾਂਸ਼ੂ ਭਾਜੀ ਫੇਰ
ਇੱਕ ਦਾ ਆਂਦਾ ਪੀਡਬਲਯੂਡੀ ਚ ਔਰ ਇੱਕ ਦਾ ਆਂਦਾ ਇਹਦੇ ਚ ਮਿਊਨਿਸਪਲ ਕਾਰਪੋਰੇਸ਼ਨ ਚੋਂ, ਤਾਂ ਉਹਨਾਂ ਦੇ ਮੁਕੱਦਮੇ ਦਰਜ ਨੇ ਤੇ ਔਰ ਉਹਨਾਂ ਦੇ ਜਿਹੜਾ ਨੇ ਬਣਦੀ ਜੋ ਜੋ ਆਇਡੈਂਟੀਫਾਈ ਕਰਕੇ ਦੇ ਰਹੀ ਹੈ ਸਾਨੂੰ ਕਾਰਪੋਰੇਸ਼ਨ, ਉਹਦੇ ਮੁਤਾਬਕ ਡਿਊਟੀ ਮੈਜਿਸਟਰੇਟ ਇੱਥੇ ਖੜਾ, ਜਿਹਨੂੰ ਜਿਹਨੂੰ ਆਇਡੈਂਟੀਫਾਈ ਕਰ ਦਿੱਤਾ ਯਾਰ ਉਹਦਾ ਉਹ ਡਿਮੋਲਿਸ਼ ਕੀਤਾ
ਦਿਖ ਰਿਹਾ ਔਰ ਵਿੱਚ।
ਸਰ, ਇਹ ਡਰੱਗਸ ਹੋਟਸਪੋਟ ਇਲਾਕਾ ਹੈਗਾ, ਜਿਵੇਂ ਇਹ ਸਮਗਲ, ਇਸ ਤੋਂ ਇਲਾਵਾ ਵੀ ਹੋਰਾਂ ਦੇ ਮਕਾਨ ਤੋੜੋਗੇ ਜਾਂ ਇੱਕ ਅੱਜ ਇੱਕ ਦਾ ਹੀ ਹੈ?
ਜਾਵੇਗਾ। ਸਰ, ਮੈਂ ਬੜਾ ਸਾਰਿਆਂ ਨੂੰ ਲਾਊਡ ਐਂਡ ਕਲੀਅਰ ਦੱਸਣਾ ਚਾਹਨਾ ਕਿ ਜੋ ਵੀ ਪੁਆਇੰਟ ਆਫ ਸੇਲ ਬਣਾਏਗਾ ਔਰ ਲੋਕਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਡਰੱਗ ਨੂੰ ਵੀ ਜ਼ਹਿਰ ਪਾਏਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕਿੰਨੇ ਨਸ਼ਾ ਤਸਕਰਾਂ ਸਰ ਇਹ ਘਰਾਂ ਤੇ ਕਾਰਵਾਈ ਇਸ ਟਾਈਮ ਜਿਹੜੀ ਹੋ ਰਹੀ ਹੈ?
ਸਰ, ਇੱਥੇ ਨਾ ਦੋ ਮੇਜਰ ਫੈਮਿਲੀਜ਼ ਨੇ, ਮੈਂ ਜਿਵੇਂ ਪਹਿਲਾਂ ਕਿਹਾ ਜੀ, ਉਹਨਾਂ ਤੇ ਅੱਠ ਅੱਠ ਦਸ ਦਸ ਗਿਆਰਾਂ ਗਿਆਰਾਂ ਮੁਕੱਦਮੇ ਦਰਜ ਨੇ ਔਰ ਐ ਨਹੀਂ ਕਿ ਪਰਿਵਾਰ ਦੇ ਇੱਕ ਮੈਂਬਰ ਤੇ ਨੇ, ਮਲਟੀਪਲ ਮੈਂਬਰਸ ਤੇ ਦਰਜ ਨੇ ਜੀ।
ਹਿਮਾਂਸ਼ੂ ਭਾਜੀ। ਠੀਕ ਹੈ।
Thank you.